ਲਓ ਜੀ, ਆਪਾਂ ਪਹੁੰਚ ਗਏ ਹਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ। ਹਜੇ ਦੁਕਾਨਾਂ ਨਹੀਂ ਖੁੱਲੀਆਂ ਚੰਗੀ ਤਰ੍ਹਾਂ, ਕਿਉਂਕਿ ਟਾਈਮ ਘੱਟ ਆ, ਇੱਥੇ ਲੇਟ ਦੁਕਾਨਾਂ ਖੋਲ੍ਹਦੇ ਹੈਗੇ। ਪਰ ਹਜੇ ਬਾਜ਼ਾਰ ਖਾਲੀ ਪਏ ਆ। ਆਪਾਂ ਜਿਹੜੇ ਬਾਜ਼ਾਰ 'ਚ ਜਾਂਦੇ ਆ, ਉਹ ਅੱਗੇ ਆਪਾਂ ਜਾਂਦੇ ਆ, ਤੁਹਾਨੂੰ ਤੇ ਦਿਖਾਉਂਦੇ ਆ, ਬਣੇ ਰਹੋ। ਆਪਾਂ ਪਹੁੰਚ ਗਏ ਹਾਂ ਜੀ ਕੇਲੋ ਗੇਟ, ਇਹ ਵੀ ਇੱਕ ਬਾਜ਼ਾਰ ਹੈਗਾ। ਆ ਦੇਖੋ ਅਮਰੂਦ, ਸੰਤਰੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਇਹ ਲੋਹਾ ਬਾਜ਼ਾਰ ਤੇ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਤਾਂ ਹਜੇ ਸ਼ੁਰੂਆਤ ਹੀ ਅੱਗੋਂ ਅੱਗੋਂ ਜੀ। ਇੱਥੇ ਨਾ ਲੋਹੇ ਦੀਆਂ ਹਰ ਇੱਕ ਚੀਜ਼ ਲੋਹੇ ਦੀ ਮਿਲਦੀ ਹੈ, ਜੋ ਵੀ ਤੁਸੀਂ ਲੈਣੀ ਆ, ਹਰ ਇੱਕ ਚੀਜ਼ ਲੋਹੇ ਦੀ ਬਣਵਾ ਸਕਦੇ ਹੋ, ਬਣਵਾਉਣੀ ਹੈ ਬਣਵਾ ਵੀ ਸਕਦੇ ਹੋਗੇ। ਮੁੱਲ ਵੀ ਬਣੀ ਬਣਾਈ ਲੈਣੀ ਆ, ਉਹ ਵੀ ਚੀਜ਼ ਮਿਲ ਜੂ। ਚੰਗੀ ਮਾੜੀ ਕੁਆਲਿਟੀ, ਹਰ ਇੱਕ ਕੁਆਲਿਟੀ ਹੈ ਇੱਥੇ ਲੋਹੇ ਦੀ। ਇਹ ਮੇਨ ਬਾਜ਼ਾਰ ਆ ਜਿਹੜਾ ਹੈਗਾ ਆਪਣੇ ਮਲੇਰਕੋਟਲੇ ਦਾ ਲੋਹਾ ਬਾਜ਼ਾਰ, ਜਿੱਥੋਂ ਹਰ ਵੈਰਾਈਟੀ, ਹਰ ਚੀਜ਼, ਹਰ ਰੇਟ ਘੱਟ ਵੱਧ ਜਿਵੇਂ ਵੀ ਤੁਸੀਂ ਲੈਣੀ ਚਾਹੁੰਦੇ ਹੋ ਉਵੇਂ ਮਿਲ ਜਾਂਦਾ ਇੱਥੋਂ। ਤੇ ਮੋਸਟਲੀ ਲੋਕ ਨੇ ਜਿਹੜੇ ਆਪਣੇ ਨਾਲ ਆਲੇ ਦੁਆਲੇ ਪਿੰਡਾਂ ਦੇ ਤੇ ਦੂਰ ਦੂਰ ਦੇ ਪਿੰਡਾਂ ਦੇ ਵੀ ਇੱਥੇ ਮਲੇਰਕੋਟਲੇ ਦੇ ਬਾਜ਼ਾਰ 'ਚ ਹੀ ਆਉਂਦੇ ਨੇ। ਲੋਹਾ ਬਾਜ਼ਾਰ, ਕੜਾਹੀਆਂ, ਜੋ ਵੀ ਤੁਸੀਂ ਲੋਹੇ ਦੀ ਚੀਜ਼ ਜਿੱਥੋਂ ਖਰੀਦਣੀ ਹੈ ਖਰੀਦ ਸਕਦੇ ਹੋ। ਆ ਦੇਖੋ, ਸਾਰੀਆਂ ਇਹ ਲੋਹਾ ਬਾਜ਼ਾਰ ਦੁਕਾਨਾਂ ਨੇ, ਪੁਰਾਣੀਆਂ ਚੀਜ਼ਾਂ। ਆ ਦੇਖੋ ਕਿੱਡੇ ਕਿੱਡੇ ਕੜਾਹੇ, ਕੜਾਹੀਆਂ, ਪੁਰਾਣੀਆਂ ਚੀਜ਼ਾਂ ਸਾਰੀਆਂ ਮਿਲਦੀਆਂ ਨੇ। ਕੜਾਹੀਆਂ ਆਪਣੇ ਕੋਲ ਆ, ਦੂਜੀਆਂ ਭੱਠੀਆਂ, ਸਾਰਾ ਕੁਝ ਮਿਲਦਾ ਹੀ ਇੱਥੋਂ।
ਚੀਜ਼ਾਂ ਦੇ ਜੀ ਸੰਭਲ ਸੰਭਲ ਜਿਵੇਂ ਮਰਜ਼ੀ ਲੈ
ਆਹ ਦੇਖੋ ਜੀ, ਸਾਰਾ ਕੁਝ ਲੋਹੇ ਦਾ ਇੱਥੋਂ। ਮਲੇਰਕੋਟਲੇ ਦਾ ਫੇਮਸ ਬਾਜ਼ਾਰ ਆ ਜੀ ਇਹ ਲੋਹਾ ਬਾਜ਼ਾਰ। ਬੜੀ ਤਵੇ, ਕੜਾਹੀਆਂ, ਤਵੀਆਂ, ਲੋਹੇ ਦੀ ਜੋ ਵੀ ਆਈਟਮ ਆ ਜੀ, ਪਿੰਜਰੇ, ਬਾਲਟੀਆਂ। ਦੇਖੋ ਜਿਵੇਂ ਆਪਣੇ ਪਹਿਲਾਂ ਬਾਲਟੀਆਂ ਹੁੰਦੀਆਂ ਸੀ ਉਹ ਵਾਲੀਆਂ। ਲੋਹਾ ਬਾਜ਼ਾਰ ਇਹਨੂੰ ਕਹਿੰਦੇ ਨੇਗੇ ਲੋਹਾ ਬਾਜ਼ਾਰ। ਇਹ ਤਾਂ ਬਹੁਤ ਵੱਡਾ, ਹਜੇ ਅੱਧੀਆਂ ਦੁਕਾਨਾਂ ਖੁੱਲੀਆਂ ਨਹੀਂ ਜੀ, ਅੱਧੀਆਂ ਦੁਕਾਨਾਂ।
ਪੈਸੇ ਦੇ ਦਿਓ। ਜਿਹੜਾ ਲੈ ਕੇ ਗਏ ਸੀ, ਉਹ ਸਮਾਨ ਨਹੀਂ ਰੱਖ ਕੇ ਗਏ ਸੀਗੇ, ਲੈਣਾ ਨਹੀਂ ਹੈਗਾ ਉਹਦਾ।
पैसे वापस नहीं, पैसे वापस नहीं।
ਕਿਉਂ ਨਹੀਂ ਖਾਣਾ? ਨਹੀਂ, ਹੋਰ ਉੱਤੇ ਡਿਸਪਲੇ ਵਾਲੇ ਦੇਖੇ ਤੁਸੀਂ? ਹੈ। ਉਹਨੂੰ ਰੈੱਡ ਦੇ ਚ ਕਿੰਨੇ ਦੇਖੀ ਵੈਰਾਈਟੀ।
और बताइए।
ਰੈੱਡ ਚ ਲੈਣਾ ਉਹਨੇ।
ਫਿਰ ਉਹਨੇ ਰੈੱਡ ਹੀ ਆ ਉਹਦੇ ਸੂਟ ਦਾ, ਉਹਦੇ ਨਾਲ ਕੋਈ ਸਟਾਲ।
ये तो नहीं करना। चाय पियोगे जी? हेलो।
ਹਾਂਜੀ।
ये चाय।
ਜੈਕਟ।
ਜੇ ਬਲੈਕ ਵਾਲੀ ਵੀ ਹੈ, क्या है जे? हाँ।
ये क्या, मैं भी ਪੁੱਛ।
कोटी है, निकालिए।
ये वाला लेने ये बेटा, ये यार, ये 1550 रुपये ये वाला। ये चीज़ें भी है ना मेरी, ये चीज़ भी हैवी है।
ओ तो हमें दे दिया।
हाँ जी।
ये नहीं।
ये तो पसंद ही है, पसंद ही पसंद है।
और दिखा दो।
ਉਹ ਵਾਲਾ ਸੂਟ, ਉਹਦੀ ਮੇਰੇ ਕੋਲ ਫੋਟੋ ਹੈ।
ਦਿਖਾਈ ਫੋਟੋ, ਮੈਚ ਕਰ ਉਹਦੇ ਨਾਲ। ਸੋਹਣਾ ਤਾਂ ਹੈਗਾ।
ਨਾਲੇ ਤਾਂ ਇਹ ਪਾ ਵੀ ਹੁੰਦੀ ਹੈ। ਮੰਮੀ ਕਹਿੰਦੀ ਦੁਪੱਟਾ ਕਿਹੋ ਜਿਹਾ, ਮੈਂ ਕਿਹਾ ਸਟਾਲ ਲਿਆ ਕੇ ਦੂੰ।
लेस 15।
ਉਹ ਦੇਖੀ, ਉਹ ਦੇਖੀ, ਮੈਰੂਨ ਦੇਖੀ।
कह रहे हैं ना, 15 के 15 आपको लेस दे रहा हूँ।
ਅੱਛਾ, ਫਿਰ ਐ ਠੀਕ ਹੈ।
और बताइए, और बताइए।
हैं?
ਮੈਨੂੰ ਲੱਗਦਾ ਟਮਾਟਰੀ ਦੀ ਸ਼ੇਡ ਚ ਨਹੀਂ ਹੈਗਾ ਇਹ।
ये ਵਾਲਾ ਨਹੀਂ ਭਈਆ।
ऐसे थोड़ी फिर।
ਕੁਛ ਪਿਓਰ ਚ ਵਰਕ ਤੋਂ ਬਿਨਾ ਹੋਵੇ, ਕੁਛ ਵਰਕ ਵੀ ਹੋਵੇ ਪਰ ਇੰਨਾ ਨਾ ਹੋਵੇ ਜ਼ਿਆਦਾ।
हाँ जी मैम, आपको
ਦੇਖੋ ਕਿੰਨਾ
बस 2 मिनट लगेंगे, आप बैठो।
ਹਾਂ, ਬਹੁਤ ਮੋਟਾ ਹੈ ਤਾਂ। ਇਹਦੇ ਨੀਚੇ ਵੀ ਆਦੇ ਬਾਰਡਰ ਤੇ ਉਹ ਆ ਪੱਟੀ, ਇਹਦੀ ਬਾਹਾਂ ਤੇ ਵੀ, ਇਹਦੀ ਪਾਕਟਾਂ ਤੇ ਵੀ। ਸੋਹਣਾ ਤਾਂ ਬਹੁਤ ਹੈਗਾ।
900, 950 में वहाँ से आता हूँ।
ਲੈ ਫਿਰ ਬਸ 1000 ਹੀ।
50।
ਉਹਨੇ ਨਾ
फुल कढ़ाई वाला हो।
ਫੁੱਲ ਕਢਾਈ ਵਾਲਾ ਨਹੀਂ, ਕੈਸਾ ਹੈ, ਦਿਖਾਣਾ ਕੌਣ ਸਾ?
सब तो टॉप क्वालिटी है।
ਇਹ ਕਿਵੇਂ ਲੱਗ ਰਿਹਾ?
सब तो टॉप।
ਇਹਨਾਂ ਤਾਂ ਨਾਭੀ ਵੀ ਸੋਹਣਾ ਲੱਗਦਾ।
ਹੂੰ।
ਤੇ ਮੈਂ ਵੀ
ਇਹਦੇ ਨਾਲ ਤਾਂ ਆ ਹੀ ਸੋਹਣਾ ਲੱਗਦਾ, ਨਾਭੀ ਵੀ ਸੋਹਣਾ ਲੱਗੂਗਾ। ਉਹ ਜਿਹੜਾ ਲੈਤਾ ਆਪਾਂ ਉਹਦੇ ਨਾਲ ਦਾ ਹੀ, ਇਹਦੇ ਨਾਲ ਦਾ ਹੀ ਕਾਲੀ ਸੇਮ ਸੋਹਣਾ ਲੱਗੂਗਾ ਮੈਨੂੰ ਤਾਂ ਲੱਗਦਾ।
ਮੈਨੂੰ ਵੀ ਇਹੀ ਲੱਗ ਹੀ ਜਾਂਦਾ ਵੀ ਮੈਂ ਵੀ ਨਾਭੀ ਨਾ ਦੇਖ ਲਵਾਂ।
ਨਾਭੀ ਵੀ ਲੈ ਲਾ।
जैकेट आपने लिए?
ਖਿਲਾਵਾ ਇਹਨੂੰ?
ਹਾਂ, ਖੋਲਿਓ ਇਹਨੂੰ, ਖੋਲਿਓ। ਮੈਨੂੰ ਲੱਗਦਾ ਤੂੰ ਨਾਭੀ ਲੈ ਲਾ।
ਇਹਨੂੰ ਖਿਲਾ ਕੇ ਦੇ ਲੈਂਦੇ।
बेटा, एक जैकेट भी दिखा।
ਨਾਭੀ ਲੈ ਲਾ।
ਨਹੀਂ ਵੀ ਪ੍ਰੀਟੀ ਆ, ਦੇਖੀ।
अगर मैम शॉर्ट में चाहिए, 850 है, इसके भी कलर मिलेंगे।
ਇਹ ਨਾਭੀ ਖੁੱਲਾ ਵਾ ਇਹ ਚੌੜਾ ਘੱਟ ਆ।
ਤੂੰ ਸ਼ਾਲ ਦੇਖ ਲਾ।
ਓਏ, ਮੈਂ ਉੱਥੇ ਸ਼ਾਲ ਕਿੱਥੇ ਲੈਣਾ ਵਾ?
ਫਿਰ
ਇਹ ਤਾਂ ਘਰੇ ਲੈਣਾ।
ਫਿਰ ਆਹ ਸੋਹਣੇ ਲੱਗਣਗੇ ਕਾਲੇ ਐਵੇਂ।
ਤੈਨੂੰ ਇਹ ਨਹੀਂ ਲੱਗਦਾ ਜਿਵੇਂ ਉਹ ਲੱਡੂਆਂ ਜਿਹੇ ਦੇ ਵਿੱਚ ਕੱਪੜਾ ਮੈਨੂੰ ਉਵੇਂ ਲੈਣਾ ਚਾਹੀਦਾ ਜਿਵੇਂ ਉਹ ਟੌਪ ਟੂਪ ਨਾਲ ਵੀ।
वाइट भी आएगा।
ਮਿਲੂਗਾ ਕੋਈ?
ਜੀਨ ਟੌਪ ਨਾਲ ਅੱਛਾ ਲੱਗੂਗਾ।
ਉਹ ਦੇਖ ਲੈ ਫਿਰ।
ਹਾਂ।
ਇਹ ਸਹੀ ਹੈ ਨਾ? ਥੋੜਾ ਚੌੜੇ ਘੱਟ ਆ ਨਾ।
उसका साइज कैसे चाहिए?
ਫਿਰ ਲੈ ਲਾ।
ਸੌਫਟ ਆ ਨਾ?
ਹਾਂ, ਲੈ ਲਾ।
ਕਿ ਪ੍ਰਾਈਸ ਕੀ ਹੈ? ਇਦਾਂ ਦੇ ਚ ਨਹੀਂ ਬਲੈਕ ਹੋਏਗੀ ਇਹ ਫੈਬਰਿਕ।
ਇਹ ਹੈਗਾ ਜੀ ਮਲੇਰਕੋਟਲੇ ਦਾ ਬਾਜ਼ਾਰ, ਜਿੱਥੇ ਨਾ ਆਪਾਂ ਬਾਰਗਿਨ ਕਰਕੇ ਕੱਪੜਾ ਲੈ ਸਕਦੇ ਆ। ਥੋਕ ਦੇ ਰੇਟਾਂ ਦਾ ਸਾਰਾ ਕੱਪੜਾ ਮਿਲਦਾ ਇੱਥੋਂ, ਜਿੰਨਾ ਵੀ ਤੁਸੀਂ ਲੈਣਾ। ਬਹੁਤ ਵੈਰਾਈਟੀ ਹੁੰਦੀ ਹੈ ਇੱਥੇ ਕੱਪੜੇ ਦੀ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਮਿਲਦੇ ਆ ਇੱਥੇ। ਦੇਖੋ ਮਲੇਰਕੋਟਲੇ ਦੇ ਬਾਜ਼ਾਰ। ਦੇਖੋ ਜੀ, ਇੱਥੇ ਐ ਮਿਲਦਾ ਕੱਪੜਾ। ਇੰਨੀਆਂ ਭੀੜੀਆਂ ਭੀੜੀਆਂ ਗਲੀਆਂ ਨੇ ਮਲੇਰਕੋਟਲੇ ਦੀਆਂ।
ਆ ਦੇ ਢੇਰਾਂ ਢੇਰਾਂ।
ਇਹ ਦੇਖੋ, ਐ ਹੁੰਦਾ ਇੱਥੇ ਕੱਪੜਾ ਜੀ ਇੱਥੇ। ਦੇਖੋ, ਏਦਾਂ ਬਾਰਗਿਨਾਂ ਹੁੰਦੀਆਂ ਨੇ ਇੱਥੇ ਕੱਪੜੇ ਦੀਆਂ। ਆਹ ਕਿੰਨਾ ਸੋਹਣਾ ਸੋਹਣਾ ਸਟੱਫ ਪਿਆ। ਅੰਕਲ, ਇਹਨਾਂ ਦੇ ਦੇਖਣਾ ਨਹੀਂ।
ਮੈਂ ਉਹ ਆਪਣੇ ਦੁਕਾਨਾਂ ਤੇ ਜਾਂਦੀ ਹਾਂ।
ਹੈਲੋ। ਦੇਖੋ ਜੀ, ਇਹ ਹੈਗਾ ਮਲੇਰਕੋਟਲੇ ਦਾ ਮੋਸਟ ਮੋਸਟ ਫੇਮਸ ਬਾਜ਼ਾਰ।
ਹੂੰ ਹੂੰ
Thank you. ਦੇਖੋ, ਇਹਦੇ ਕਿੱਧਰ? ਸਾਰੇ ਖੀਨ ਖਾਬ ਵਗੈਰਾ ਸਾਰਾ ਕੁਝ ਮਿਲ ਜਾਂਦਾ ਇੱਥੋਂ। ਆ ਦੇਖੋ, ਹਰ ਵੈਰਾਈਟੀ ਇੱਥੇ ਹੈ, ਹਰ ਵੈਰਾਈਟੀ।
ਇਹੀ ਦੁਕਾਨ ਹੈਗੀ ਆ, ਕੀ ਲੈਣਾ ਵੀ?
ਫਿਲਹਾਲ ਤੇ ਕੁਝ ਨਹੀਂ ਲੈਣਾ ਸੀ। ਹੌਲੀ ਹੌਲੀ। ਅੱਗੇ ਦੇਖ ਤੂੰ ਸਾਈਡਾਂ ਤੇ। ਹੈਲੋ।
ਦੁਕਾਨ ਉਹਦੀ ਪਿੱਛੇ ਪਿੱਛੇ ਆ ਦੁਕਾਨ।
ਹੈਂ? ਬੰਦ। ਇਹ ਵਾਲੀ ਸ਼ੌਪ ਵੀ ਤੁਹਾਡੀ ਹੈ? ਹਾਂ, ਆਹ ਦੇਖੀ ਨਾਲੇ ਕਿੰਨੇ ਸੋਹਣੇ ਨੇ, ਕਿੰਨਾ ਸੋਹਣਾ ਸਟੱਫ ਹੈ ਇਹ। Thank you ਵੀਰੇ।
ਉਹ ਦੇਖੇ ਦੁਪੱਟਾ ਨਾ ਮੈਂ ਲੱਗੀ ਸੀ।
ਹਾਂ, ਇਹ ਤਾਂ ਉਹਦੇ ਨਾਲ ਦਾ ਹੀ ਦੁਪੱਟਾ।
ਆਹ ਵਾਲਾ ਲੈ ਕੇ ਗਏ ਸੀ ਸਿਮਰ ਸਿਮਰ ਦੇ ਵਿੱਚ
ਹਾਂ, ਸੇ ਆਹੀ ਇਹ ਉਹਦਾ ਕਲਰ ਬਸ ਅਲੱਗ ਸੀ।
ਫੈਬਰਿਕ ਵੀ ਤਿੰਨ ਤਿੰਨ ਤਰ੍ਹਾਂ ਦੇ ਫੈਬਰਿਕ ਆ ਰਹੇ ਨੇ।
ਆਹ ਵਾਲੇ ਚ ਲੈ ਗਈ ਸੀ ਸ਼ਿਮਰ ਚ।
ਜੀ, ਕਾਟਨ ਆ ਰਿਹਾ, ਇੱਕ ਚਨੂਨ ਆ ਰਿਹਾ ਹੈ।
ਇਹਦੇ ਵਿੱਚ।
ਹਾਂਜੀ, ਇਹ ਸ਼ਿਮਰ ਹੈ।
ਅੱਛਾ, ਬਾਈ ਨੂੰ ਪੁੱਛ ਲਾ ਤੂੰ ਕਿ ਆਈ ਆ ਕੁੜੀ ਉਹ। ਹਾਂ, ਜਿਹੜੀ ਤੂੰ ਕਿ ਉਧਰ ਆਉਂਦੀ ਹੈਗੀ ਰਾਏਪੁਰ ਸਾਈਡ।
ਉਦਨੇ ਤੂੰ ਇਹਨਾਂ ਦੇ ਲੈ ਕੇ ਗਈ ਸੀ ਹੈਂ ਕੋਲੇ?
ਹਾਂ ਹਾਂ, ਇਹਨਾਂ ਨੂੰ ਲੱਗੀ ਸੀ। ਚਲ ਪੁੱਛ ਕੇ ਬਣਾਵਾਂਗੇ ਬਹਿ ਕੇ।
ਦੇਖ ਲਓ, ਕੋਈ ਹੋਰ ਹੈ ਕੋਈ ਡਰੈਸ ਵਾਸਤੇ ਕੋਈ।
ਹਾਂ, ਇਹਨੂੰ ਪਛਾਣ ਲਿਆ ਮੈंने, ਕਾਕੇ ਨੇ ਇਹ ਸੀਗਾ ਉਸ ਦਿਨ। ਪਹਿਲਾਂ ਤਾਂ ਮੇਰੇ ਦਿਮਾਗ 'ਚ ਆਇਆ ਉਹ ਆ ਗਿਆ ਜਿਹੜਾ ਕੱਪੜਾ ਤੁਹਾਨੂੰ ਕਿਹਾ ਸੀ ਮੈਂ।
ਕਿਹੜੇ ਵਾਲਾ ਸੂਟ?
ਗੁੱਡੂ ਉਹ ਉਹਦਨੇ ਖਾਦੀ ਸਿਲਕ 'ਚ ਕਹਿ ਗਈ ਸੀ, ਬਾਈ ਕਹਿੰਦਾ ਸੀ ਆਇਆ ਨਹੀਂ ਅਜੇ।
ਅੱਛਾ, ਖਾਦੀ ਸਿਲਕ। ਖਾਦੀ ਸਿਲਕ ਨਹੀਂ ਹੈਗੀ ਹਜੇ।
ਖਾਦੀ ਸਿਲਕ ਚ ਨਹੀਂ ਹੈਗਾ।
ਤੁਸੀਂ ਉਸ ਦਿਨ ਹੈ ਨਹੀਂ ਸੀਗੇ, ਇਹ ਸੀ ਤੇ ਉਹ ਵੀਰਾ ਸੀ, ਪਰ ਸਾਰੇ ਮੈਨੂੰ ਲੱਗਦਾ ਉਦਨੇ ਆਏ ਨਹੀਂ ਪੁੱਛ ਰਹੇ ਸੀ ਕਸਟਮਰ ਸਾਰੇ।
ਹਾਂ, ਆ ਵੀ ਦਿਖਾਇਓ ਵੀਰੇ, ਉਹ ਵੀ ਦਿਖਾਇਓ। ਆ ਵੀ
ਆਏ ਸੀ।
ਆ ਬਾਈ ਨੂੰ ਹੀ ਪੁੱਛ ਰਹੇ ਸੀ ਉਦਨੇ ਕਸਟਮਰ ਜਿੰਨੇ ਆਉਂਦੇ ਸੀ।
ਕਲੇ ਦੇਖ ਕਿੰਨਾ ਸੌਫਟ ਆ ਆਹ ਵਾਲਾ।
ਮੈਂ ਤੈਨੂੰ ਕਿਹਾ ਨਾ ਦੇਖ ਕਿੰਨਾ ਸੌਫਟ ਆ ਤੇ ਉਹ ਇਹ ਫਰਕ ਆ।
ਇਹ ਫਿਰ ਕੀ ਗੱਲ? ਉਹ ਵੀ ਪਿਆ ਤੇ ਰਫ ਵਾਲਾ ਵੀ ਪਿਆ ਇਹਨਾਂ ਦੇ।
ਹਾਂ, ਰਫ ਵਾਲਾ ਵੀ ਪਿਆ, ਵਧੀਆ ਵਾਲਾ ਵੀ ਪਿਆ ਗਾ, ਸਾਰੇ ਤਰ੍ਹਾਂ ਦੇ ਨੇ। ਇਹ ਕਿੰਨੇ ਦੀ ਪੈ ਰਿਹਾ?
ਇਹਦੀ ਸ਼ਰਟ ਕਿੰਨੇ ਦੀ ਬਣੂਗੀ ਇਹਦੀ ਵਾਲੀ?
300 ਦੀ ਸ਼ਰਟ।
ਬਸ ਉਹਦੀ ਵੀ 300 ਦੀ।
300 ਆ। ਪਿਓਰ ਦੇ ਵਿੱਚ ਡਾਈ ਵੀ ਹੋ ਜਾਂਦਾ, ਡਾਈਏਬਲ ਹੈ।
ਇਹ ਪਿਓਰ ਚ ਆ?
ਪਿਓਰ, ਕੋਈ ਵੀ ਕਲਰ ਡਾਈ ਕਰਵਾ ਲਓ, ਆਲ ਓਵਰ ਬਣਾਉਣਾ 600 ਦਾ ਸੂਟ।
ਇਹਦਾ ਕਿੰਨੇ ਬਣੂਗਾ ਪੂਰਾ ਸੂਟ? ਪੂਰਾ ਹਾਂ।
600 ਦਾ ਸੂਟ।
ਦੇ ਲਓ ਉਧਰ।
ਪਲੇਨ ਦੇ ਰੇਟ ਹੈ ਜੀ, ਇੰਨੇ ਦੇ ਪਲੇਨ ਆ ਰਹੇ ਨੇ।
ਇਹਦੇ।
ਇਹਦੇ ਆ ਤੁਹਾਡੇ ਪਿੱਛੇ ਸਾਰੇ ਪਲੇਨ ਪਏ ਨੇ ਨਾ।
ਮੈਨੂੰ ਨਾ ਵਧੀਆ ਇਹ ਛਾਣ ਛੁਣ ਤਾਂ ਨਹੀਂ ਜਾਊ ਵੀ ਐ ਜੋ ਬਣਾਉਂਦੇ ਆਪਾਂ ਉਹ ਚੀਜ਼ ਹੈ।
ਓਏ, ਤੁਹਾਡਾ ਤਾਂ ਇਨਵਰਟਰ ਸੀਟੀਆਂ ਮਾਰ ਗਿਆ।
ਆ ਦੇਖੋ।
ਐ ਦੇਖ, ਉਧਰ ਮੈਨੂੰ ਬਾਈ ਨੇ ਵੀ ਫੋਟੋਆਂ ਦਿਖਾਈਆਂ ਸੀ, ਗਗਨ ਐ ਮੋਰ ਵਾਲਾ ਆ ਰਿਹਾ ਹੁਣ।
ਕਿੱਥੇ ਮੋਰ?
ਸਾਰੇ ਪਿੱਛੇ
ਜਿਹਦੇ ਮੋਰ ਬਣੇ ਹੋਏ ਸੀਗੇ।
ਵਿੱਚ
ਹਾਂ, ਇਹਦੇ ਮੋਰ ਨਹੀਂ ਆਉਣੀ।
ਵੀ 300 ਦੀ ਬਣ, 300 ਦੀ ਸ਼ਰਟ ਬਣਦੀ ਹੈ ਇਹਦੀ।
ਆਹ ਵਾਲਾ ਥੋੜਾ ਜਿਹਾ ਹੀ ਰਹਿ ਗਿਆ ਹੈ।
ਹੂੰ ਦੀ ਠੀਕ ਹੈ। ਹੋਰ ਕਿਹੜੇ ਕੱਢੇ ਸੀ ਉਹਨਾਂ ਨੇ ਕਲਰ?
ਆਹ ਤਾਂ ਖੀਨ ਖਾਬ ਦਾ ਜਿਹੜਾ ਆਹ ਵਾਲਾ ਆਹ ਕੱਢਿਆ ਸੀ ਇੱਕ ਪੀਚ ਜਿਹਾ ਵੀ ਸੋਹਣਾ ਸੀਗਾ।
ਇਹ ਹੈ 625 ਦੀ ਸ਼ਰਟ।
625।
625।
ਤਾਂ ਪਤਾ ਲੱਗ ਗਿਆ।
ਹੈ?
ਕਲਰਫੁੱਲ ਨਹੀਂ ਲਿਆ ਜਾਂਦਾ ਇੱਥੋਂ।
ਆਹ ਕਲਰਫੁੱਲ।
ਗਗਨੇ, ਗੱਲ ਇਹ ਨਹੀਂ, ਚੱਲ ਸੋਹਣਾ ਤਾਂ ਮੈਂ ਮੰਨਦੀ ਆ।
ਅੱਛਾ, ਸ਼ਾਇਦ ਲਾਈਟ ਦੇ ਵਿੱਚ ਜ਼ਿਆਦਾ ਸੋਹਣਾ ਲੱਗਦਾ ਹੋਵੇ।
ਨਹੀਂ, ਵੈਸੇ ਵੀ ਇਹ ਬਹੁਤ ਸੋਹਣਾ ਗਾ, ਲਾਈਟ ਵਾਲੀ ਗੱਲ ਨਹੀਂ ਗੱਲ ਇਹ ਵੀ ਇਹਦਾ ਘੱਗਰਾ ਬਣਾ ਸਕਦੇ ਹੋ ਤੁਸੀਂ।
ਫੇਰ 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 ਘੱਗਰਾ ਨਹੀਂ, ਕਮੀਜ਼ ਨਾਲ ਸਲਵਾਰ ਮਿਲੂਗੀ ਇਹਦੇ ਸਿਲਕ ਦੀ।
ਮੇਰੀ ਗੱਲ ਤਾਂ
ਇਹ ਚ ਮੈਨੂੰ ਸੋਹਣਾ ਲੱਗਿਆ ਇਹ ਰੰਗ।
ਕਲਰ ਚ ਦੇਖ ਲੈ ਫਿਰ।
ਕਲਰ ਇਹ ਚ ਇੰਨੇ ਸੋਹਣੇ ਨਹੀਂ ਨਾ, ਮੈਂ ਉਹ ਦੇਖਦੀ ਆ, ਉਹ ਜਿਹੇ ਕਲਰ ਨੇਗੇ ਉਹ ਨਾਭੀ ਲਾਲ ਹਰੇ ਜੇ ਤਾਂ ਮੈਨੂੰ ਸੋਹਣੇ ਨਹੀਂ ਲੱਗਦੇ ਹੈਗੇ।
ਆਹ ਵਾਲੇ ਕਲਰ ਦੇਖ ਲੈ।
ਇਹ ਮੈਂ ਤਾਂ ਊਂ ਨਹੀਂ ਹਰਾ ਕਲਰ ਲੈਂਦੀ ਨਾ।
ਆਹ
ਪੀਲੇ ਕਲਰ ਵਾਲਾ ਕਿਹੜਾ ਇਹਨਾਂ ਚੋਂ ਕੋਲੇ?
ਆਹ ਤਾਂ ਸੋਹਣਾ, ਆਹ ਵਾਲਾ ਕੱਢ ਕੇ ਦਿਓ ਰਸੇ।
ਇਹ ਕਿੱਥੋਂ ਸੋਹਣਾ ਗਾ ਪੀਲਾ ਕਲਰ? ਇਹ ਕੀ ਹੈ ਚੰਦਾ ਜਿਹਾ?
1.5 ਮੀਟਰ।
ਆ ਇੰਨਾ ਦਾ ਪਤਾ ਵੀ ਲੱਗਦਾ ਵੀ ਹੈਗੇ ਨੇ। ਆ ਦੇ, ਆ ਦੇਖ ਇਹਦਾ ਵੀ ਕਿੰਨਾ ਚ ਉਹ ਨੀਚੇ ਵਾਲਾ ਦਿਖਾਈ, ਇੱਕ ਡਾਟਸ ਵਾਲਾ ਕੱਢਿਆ ਸੀਗਾ।
ਆਹ ਸੋਹਣਾ ਇਹਨਾਂ ਚ ਦੇਖ।
ਆ ਦੇ, ਆ ਦੇ, ਆ ਦੇ, ਆ ਦੇ ਇਹ।
ਕਿਹੜਾ ਡਾਟ ਵਾਲਾ? ਆਹ ਇਹ ਵੀ ਸੋਹਣਾ ਗਾ।
ਹਾਂ, ਇਹ ਵੀ ਸੋਹਣਾ ਗਾ ਨਾ।
ਮੇਰੀ ਗੱਲ
ਪਰ ਨਾ ਇਹਦਾ ਕੱਪੜਾ ਮੈਨੂੰ ਜ਼ਿਆਦਾ ਅੱਛਾ ਲੱਗ ਰਿਹਾ ਗਾ।
अरे मैडम में माल आया था उस दिन, आपने देखा होगा।
ਨਮਸਤੇ।
ਸੇਮ ਡਿਜ਼ਾਈਨ ਆ ਗਈ।
ਔਰ ਕਲਰ?
इसमें कलर, हाँ जी, एक डिजाइन इसका मैडम और मैचिंग करके।
ਇਹ ਵੀ ਨਹੀਂ ਨਹੀਂ ਨਹੀਂ, ਤੂੰ ਪਿੰਕ ਨਾ ਲਈ ਤੂੰ ਉਹ ਤਾਂ ਭੈਣ ਵਾਸਤੇ
इतना तो नुकसान हो जाएगा,
ਹਾਂ, ਆਹ ਬਾਵਾਂ ਸੋਹਣਾ ਸੋਹਣਾ ਗਾ।
ਤਾਂ ਪਰ ਆ ਵੀ ਬਹੁਤ ਸੋਹਣਾ ਗਲੇ। ਆ ਦੇਖ ਕਿੰਨਾ ਪਿਆਰਾ ਕਲਰ ਆ ਇਹ ਪਿੰਕ ਹੈ ਨਾ।
भाई अपने हिसाब से लगा दो पर इतने में।
ਭਈਆ, ਉਹ ਦਿਖਾਈਓ ਮਾਊਸ ਜਿਹਾ ਸ਼ੇਡ ਜਿਹੜਾ।
ਜ਼ਿਆਦਾ ਕਹਿ ਤਾ
अच्छा
ਸਿਸਟਰ ਹੈ ਇਹ। ਕੈਂਚੀ ਨਾ ਰੋਕੋ।
बस ठीक है, बढ़िया भैया।
ਕੀ
ਕਹਿੰਦੇ ਕੈਂਚੀ ਨਾ ਰੋਕੋ।
ਥੋੜਾ ਜਿਹਾ, ਥੋੜਾ ਜਿਹਾ ਨੀਂਦ ਹੀ ਹੈ। ਦੇਖੋ
उस वाले में भैया
ਨਹੀਂ,
देखना पड़ेगा।
ਪਲੇਨ ਹੈ, ਪਲੇਨ 120 ਪਰ ਮੀਟਰ, 1.5 ਮੀਟਰ 180 ਦਾ ਹੋ ਗਿਆ 1.5 ਮੀਟਰ।
रॉयल ब्लू कलर
ਪਲੇਨ, ਪਲੇਨ ਕਹਿਣਾ, ਪਲੇਨ।
वो दूसरे कपड़े में
ये वाला हैगा?
ये हमने ही करवाया वर्क ये।
हमने ही बनवाया
नहीं
ये वर्क आपने करवाया है?
है इसको।
जी।
यस यस मैडम,
ये वाला कपड़े में कलर है और
ਕਲਰ ਹੈ।
रुको हम आपको ना एक चीज़ दिखाते हैं। ये एक्चुअली क्या है ना, ये जो चीज़ है ये ऑर्डर के बनवाई हुई है। पता क्या होता है, इसकी मैचिंग है प्रॉपर मिलती नहीं है। फिर ये इसका हमने टोन टू टोन पे माल बनवाया हुआ है, तैयार कराया है, ठीक है। इसमें ना डिज़ाइन है यही है, 10 कलर का 9 कलर का इसमें अवेलेबल है मेरे पास, ठीक है
आपके पास कलर हैं इसके?
जी मैम। कलर है,
वो दिखा देना प्लीज, कौन कौन से हैं।
दिखाते हैं आपको।
ਕੱਪੜੇ ਕਿੰਨੇ ਸੌਫਟ ਆ, ਦੇਖਿਆ ਨਾ, ਇੰਨੇ ਸੌਫਟ ਕੱਪੜਾ ਨਹੀਂ
हाँ,
ये फैंडी सिल्क है जी, Fendi silk
ਦੇਖਿਆ।
Fendi silk है,
ਫੈਂਡੀ Silk.
C by C।
ਬਹੁਤ ਸੋਹਣਾ ਕੱਪੜਾ ਹੈ ਤਾਂ।
बहुत प्यारा है वर्क लई, देखो कितना अच्छा वर्क है इस पे।
ਹਾਂ, ਅੱਛਾ।
आप ना बहुत तरह के वर्क भी करा सकते हो।
ਪਹਿਲਾਂ ਉਦੋਂ ਹੈ ਨਹੀਂ ਸੀ ਇਹ ਵਾਲਾ ਕੱਪੜਾ।
नहीं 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 है, नहीं है, नहीं सीखा मैम, नहीं नहीं।
ਇਹਨਾਂ ਨੇ ਮੈਨੂੰ ਦਿਖਾਇਆ ਹੀ ਨਹੀਂ। ਹੈ ਨਹੀਂ ਸੀ। ਆ ਦੁਪੱਟੇ ਵੀ ਮੈਂ ਰੋ ਪੱਟ ਕੇ ਲੈ ਕੇ ਆਈ ਸੀ।
ये आपको पूरा सेट दिखाते हैं, देखो जरा इधर देखिएगा आप, इसकी वीडियो बनाओ।
ये वाली शर्ट, ये हमने दुपट्टा रेडी कराया है इसका,
ये शर्ट है, ये इसका सेम दुपट्टा
और सेम बॉटम,
ये भी आपने रेडी करवाया?
रेडी
यस कटाम पे है
ऐसा प्लेन।
इसका भी है।
बॉटम प्लेन है, इसका प्लेन बॉटम है।
हाँ।
ये भी किसी का सूट है?
ये अभी ऑर्डर का कटेगा इसका।
ਓਕੇ,
अभी इसमें तो जो बच गया ना तो हम अब तुम्हें देंगे, किसी को नहीं देंगे। और बोलो ठीक है।
ਗ੍ਰੀਨ ਚ ਕਿੰਨਾ ਸੋਹਣਾ ਹੈ ਨਾ ਆ ਗ੍ਰੀਨ ਦੇ ਵਿੱਚ।
ਠੀਕ ਹੈ। ਕਿਹੜਾ? ਉਹ ਸਾਰੇ ਇਹਨਾਂ ਦੇ ਆਰਡਰ ਤੇ ਹੀ ਕਰਵਾਏ ਹੋਏ ਆ ਤਿਆਰ ਉਹ।
हाँ जी वो ऑर्डर से दिखा दे भाई कलर एक बारी।
वर्क प्लेन के प्लेन नहीं है अभी आपके पास है ना?
अभी प्लेन कपड़ा नहीं है आपके पास है इसका?
प्लेन मतलब इसका हमने ये अलग से नहीं, इसी के साथ बनवाया है, ये भी किसी का है।
अगर प्लेन अलग से लेना हो तो?
ये बॉटम, ये शर्ट नहीं प्लेन नहीं है,
ਮੈਂ ਕਿਹਾ ਜੇ ਪਲੇਨ ਅਲੱਗ ਤੋਂ ਲੈਣਾ ਹੋਵੇ ਮਤਲਬ ਤੁਸੀਂ ਰੈਡੀ ਕਰਵਾ ਕੇ ਹੀ ਦਿਓ,
ਪਲੇਨ ਨਹੀਂ ਦਿੰਦੇ ਇਹ ਕੱਪੜਾ।
ਪਲੇਨ ਨਹੀਂ।
ये प्लेन मिल नहीं रहा ना ये फैब्रिक।
वैसे ये मी मीटर है, अगर आपको कितना चाहिएगा
ਬਹੁਤ ਸੋਹਣਾ ਕੱਪੜਾ,
नहीं वर्क
ਪਰ ਇਹ ਤਾਂ
ਬਹੁਤ ਸੋਹਣਾ ਕੱਪੜਾ।
ये नहीं चाहिए।
ਬਹੁਤ ਜ਼ਿਆਦਾ ਗਿਆ ਗਗਨ, ਇਹ ਤਾਂ ਬਹੁਤ ਜ਼ਿਆਦਾ ਕੱਪੜਾ ਦੇਖ।
ये यहाँ ये 20 मीटर कपड़ा है।
ਬਾਟਮ।
चार चार सूट है,
एक मिनट में अभी चेक करता हूँ, ये देखना 20 मीटर है क्या?
अगर एक्स्ट्रा हुआ तो दे देंगे।
हाँ
चलो फिर दोबारा आ जाएंगे, अगर एक्स्ट्रा हुआ तो रख लेना।
अजी दे ही देंगे मैडम, तुम्हें तो दे देंगे।
कितने का पड़ेगा?
ये
ये आपको 160 पर मीटर पड़ेगा।
डबल टोन पे होता है ये फैब्रिक।
अब देखो कितने का बन गया।
कितने का?
800 छिप जाती है, डुपियन वैसी हो जाती है, मतलब धोने के बाद ना श्रिंक। पर ये जो चीज़ लेके जाओगे इसमें कोई कंप्लेन नहीं है, अभी तक का नया स्टाइल है,
बस उसमें भी कंप्लेन ना आए भाई।
नहीं आएगी।
ਠੀਕ ਹੈ।
ओके
ਇੱਕ ਭੈਣੇ ਆ ਦੁਕਾਨ ਆ ਹੈ,
लिफाफा लाए थे यार
ਹੂੰ
ਮਤਲਬ ਇੱਥੇ ਆਇਆ ਕਰਨਾ ਤੂੰ, ਵਿਜ਼ਿਟ ਕਰਿਆ ਕਰ।
ये वाली?
ਓਕੇ।
हाँ वो सब तय करके रख रहा है। ये साटन आई है, वो वेलवेट है, मिल जाएगा सब कुछ।
ਇਹ ਹੈਗਾ ਤੇਲੀਆਂ ਵਾਲਾ ਬਾਜ਼ਾਰ, ਕੱਪੜੇ ਦੀ ਮਾਰਕੀਟ, ਜਿੱਥੋਂ ਕਿ ਕੱਪੜਾ ਬਹੁਤ ਸਸਤੇ ਜਾਂ ਵੀ ਸੂਟ ਬਣਵਾਉਣਾ, ਜਿਵੇਂ ਆਪਾਂ ਨੂੰ ਦੁਕਾਨਾਂ ਦੇ ਵਿੱਚ ਬਹੁਤ ਮਹਿੰਗੇ ਮਹਿੰਗੇ ਦੱਸ ਦਿੰਦੇ ਆ ਵੀ ਇੰਨੇ ਹਜ਼ਾਰ ਵਾਲਾ, ਇੱਥੋਂ ਨਹੀਂ ਇਹ ਚੀਜ਼ ਹੈਗੀ।
2 मीटर है, देख लीजिए
ਇੱਥੋਂ ਆਹ ਖੀਨ ਖਾਬ ਦੇ ਪਏ ਨੇ ਜਿਹੜੇ ਅੱਜ ਕੱਲ੍ਹ ਬਹੁਤ ਟਰੈਂਡ ਦੇ ਵਿੱਚ। ਆਹ ਇੱਕ ਕੱਪੜਾ ਕਿਹੜੀ ਸਿਲਕ ਕਹਿੰਦੇ ਸੀ ਇਹ? ਫੈਂਡੀ, ਫੈਂਡੀ ਸਿਲਕ ਨਵਾਂ, ਇੰਨਾ ਜ਼ਿਆਦੇ ਫੜਾਈ, ਇੰਨਾ ਜ਼ਿਆਦੇ ਕੱਪੜਾ ਨਾ
ਫੈਂਡੀ
ਟੱਪ ਕੇ ਬੰਦੀ ਆ ਦੇਖੋ ਐਵੇਂ ਵਰਕ।
ਸੋਹਣਾ, ਮੈਂ ਕਹਿੰਦੀ ਹਾਂ ਪੁੱਛੋ ਨਾ, ਮੈਂ ਪਹਿਲੀ ਵਾਰ ਦੇਖਿਆ। ਇਹ 'ਚ ਦੋ ਐ ਸ਼ੇਡਾਂ ਮਾਰਦੀਆਂ
सॉफ्ट भी बहुत।
ਕਿਹੜੇ
ਇੱਦਾਂ ਤੇ ਇੰਨਾ ਸੌਫਟ ਆ, ਐ ਜਮੀ ਕੱਪੜਾ, ਬਸ ਪੁੱਛੋ ਹੀ ਨਾ ਕੁਛ।
ਜਿਹੜੀ ਤੈਅ ਲਾ ਰਹੇ ਆ ਉਹ ਕੱਲੀ ਕਮੀਜ਼ਾਂ ਨੇ, ਪਲੇਨ ਕਮੀਜ਼ ਨਹੀਂ ਹੈ,
ਇਹਨਾਂ ਨੇ ਇਹ ਰੈਡੀ ਕਰਕੇ ਦਿੱਤਾ ਕਸਟਮਰਾਂ ਦੇ ਲਈ, ਵਰਕ ਕਰਵਾ ਕੇ ਆਪ। ਪਲੇਨ ਵੀ ਦੇ ਦਿੰਦੇ ਨੇ, ਹਜੇ ਕਹਿੰਦੇ ਪਲੇਨ ਕੱਪੜਾ ਇਹ ਅਵੇਲੇਬਲ ਨਹੀਂ ਹੈਗਾ।
ਕਲਰ ਨਹੀਂ ਹੈ,
ਇੱਧਰ ਮੇਰੀ ਸਿਸਟਰ ਇਹਨਾਂ ਦੇ ਆਉਂਦੀ ਆ, ਪੱਕੀ ਗਾਹਕ ਆ, ਤਾਂ ਕਰਕੇ ਕਹਿੰਦੇ ਤੁਹਾਡੇ ਲਈ ਅਸੀਂ ਇੱਕ ਸੂਟ ਕਰ ਦਿੰਨੇ ਆ।
ਕੱਲੀ ਕਮੀਜ਼ ਲੈ ਨਹੀਂ, ਤਿੰਨ ਕਲਰ ਲੈ ਗਏ, ਇੱਕ ਆ ਪਿੰਕ ਪਿਆ, ਇੱਕ ਮਜੰਟਾ,
ਇਹਨਾਂ ਨੇ, ਮੇਰੀ ਭੈਣ ਨੇ ਲੈਣਾ ਇੱਕ ਸੂਟ ਤੇ ਉਹ ਦੇਣਗੇ, ਪਰ ਹਜੇ ਇਹ ਆਮ ਨਹੀਂ ਹੈਗਾ ਦੁਕਾਨਾਂ ਦੇ ਉੱਤੇ ਇੱਥੇ ਤੇਲੀਆਂ ਵਾਲੇ ਬਾਜ਼ਾਰ 'ਚ।
ਆਹ ਦੇਖੋ ਪਿਆ ਜੀ।
ਮਤਲਬ ਕਿ ਜੋ ਵੀ ਵਰਾਇਟੀ ਆਉਂਦੀ ਆ ਸਾਰਿਆਂ ਨੂੰ ਪਹਿਲਾਂ ਇੱਥੇ ਆਉਂਦੀ ਆ ਮਲੇਰਕੋਟਲੇ ਦੇ ਵਿੱਚ।
मैडम, चीज़ हो रही है आपके लिए स्पेशल, अभी हम दिखाते हैं आप।
ये तो मैंने देख लिया है।
नहीं ये नहीं देखा आपने यार,
ਦੇਖੋ, ਵਰਕ ਵਾਲੀਆਂ ਜੋ ਵੀ ਸ਼ਰਟਾਂ ਆਪਾਂ ਲੈਣੀਆਂ ਨੇ, ਡਾਈ ਕਰਵਾਉਣੀਆਂ ਨੇ ਵਰਕ ਵਾਲੀਆਂ, ਕੁਛ ਵੀ, ਸਾਰਾ ਕੁਛ ਇੱਥੋਂ ਮਿਲ ਜਾਂਦਾ, ਸਾਰਾ ਕੁਛ। ਆਹ ਵਾਈਟ ਦੇ ਵਿੱਚ ਪਏ ਆ, ਆਹ ਆਫ ਵਾਈਟ ਤੇ ਵਰਕ, ਵਾਧੂ ਵਰਕ ਇਹਨਾਂ ਤੇ। ਆਪਾਂ ਕੋਈ ਵੀ ਕਲਰ ਕਸਟਮਾਈਜ਼ ਕਰਾ ਸਕਦੇ ਆ, ਕੋਈ ਵੀ ਕਲਰ ਕਰਵਾ ਸਕਦੇ ਆ।
ਆ ਲਓ ਜੀ।
Thank you ਵੀਰੇ।
लो मैम,
ਉਹ ਵੀ ਵਰਕ ਵਾਲੇ ਆ ਸਾਰਾ। ਆਪਾਂ ਕਲਰ ਕਰਵਾ ਸਕਦੇ ਆ ਇਹਨਾਂ ਤੇ ਜੋ ਵੀ ਆਪਣੀ ਮਨਪਸੰਦ ਦਾ।
लीजिएगा, देखो जरा।
ਕਿਹੜਾ ਇਹ? ਉਹੀ ਉਹਦੇ ਵਿੱਚ ਹੀ ਆ, ਉਹ ਚ ਕਲਰ ਆ ਇਹ।
ਉਹੀ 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 ਉਹਦਾ ਹੀ ਆ। ਦੇਖ, ਹੱਥ 'ਚ ਫੜ ਕੇ ਦੇਖ ਯਾਰ, ਆਹ ਵਾਲਾ ਸੌਫਟ।
ਕੈਮਰੇ ਤੇ ਦਾ ਕਲਰ ਹੋਰ ਆਉਂਦਾ, ਵੈਸੇ ਹੋਰ ਆ।
ਨਹੀਂ ਨਹੀਂ, ਸੌਫਟ ਤੇ ਵੀ ਹੈ।
ਨਹੀਂ, ਦੇਖ
ਆ ਫੜੀ।
ਹਲੋ।
ਇਹ ਕੱਪੜੇ ਦਾ ਥੋੜਾ ਫਰਕ ਹੈਗਾ।
ਨਹੀਂ ਨਹੀਂ, ਸੇਮ ਹੈ, ਸੇਮ ਹੈ, ਫਰਕ ਇੰਨਾ ਬਸ।
ਕੀ ਫਰਕ ਆ?
ਉਹ ਬਾਹਰ ਰਿਹਾ ਹੈ ਕੱਪੜਾ, ਇਹ ਹੁਣ ਕੱਢਿਆ।
ਸ਼ਾਇਦ ਹੋ ਸਕਦਾ। ਇਹ ਆ ਵੀ ਕਾਲੇ ਬਹੁਤ ਸੋਹਣਾ ਕਲਰ ਆ।
ਹੂੰ।
ਇਹ ਕੈਮਰੇ ਦੇ ਵਿੱਚ ਹੋਰ ਆਈ ਜਾਂਦਾ, ਬਲੂ ਆਈ ਜਾਂਦਾ, ਪਰ ਹੈਗਾ ਇਹ ਗ੍ਰੀਨ ਸ਼ੇਡ ਜੀ ਚ ਆ।
ਕੈਮਰੇ 'ਚ
ਇਹ ਤੈਨੂੰ ਜਿਹੜਾ ਉਹਨਾਂ ਦੇ ਪਿਆ ਸੀ ਮਹਿਰੂਨ, ਉਹ 'ਚ ਨਹੀਂ ਲੱਗ ਰਿਹਾ ਇਹ ਸ਼ੇਡ
ਪੀਕੋਕ ਜਿਹਾ ਕਲਰ ਹੈ।
ਕੀ ਇਹ ਕੱਪੜੇ ਤੇ ਹੋਇਆ ਵਿਆ?
ਇਹ?
ਹਾਂਜੀ ਹਾਂਜੀ, ਆਹ ਸ਼ਰਟ ਹੈ, ਆਹ ਦੁਪੱਟਾ ਇਹਦੇ ਨਾਲ।
ਹਾਂ।
ਇਹ ਆ ਇਹਨਾਂ ਨੇ ਸੂਟ ਨਾ ਰੈਡੀ ਕਰਵਾ ਕੇ ਦਿੱਤਾ।
एक चीज इसमें ये दूसरा फैब्रिक है मैम, जो आपको दिखा वो ऑर्गेन्जा था।
ਹੂੰ।
एक ये नया कपड़ा आया है, दिखाएं? देखो आदिल, ये निकलवा लो, उसको रखवा रखो,
ਕਿਵੇਂ ਇਹ? ਦੇਖੋ ਦੇਖੋ,
ਬਹੁਤ ਸੋਹਣਾ ਇਹ ਵੀ।
ये उभारो। अब क्या ख्याल है?
ਸੌਫਟ ਲੱਗ ਰਿਹਾ ਹੈ। ਫੜੀ ਆਪਦੀ ਕਾਪੀ ਕਰ ਤੂੰ, ਕਾਪੀ ਕਰ।
ਤੁਸੀਂ ਉਰੇ ਰੱਖ ਲਓ ਜੀ।
Thank you ਵੀਰੇ।
ਹਾਂ, ਉਹ ਵੀ ਗਗਨ ਪਹਿਲੇ ਹੀ ਲੱਗਿਆ ਇੱਕਦਮ ਜੇ ਕੱਢਿਆ ਨਾ ਉਹਨਾਂ ਨੇ।
ਹੂੰ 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 ਹੂੰ
ये
ਜਿਹੜਾ ਮੇਰੇ ਵਰਕ ਕਰਵਾਉਣਾ ਦਿੱਤਾ ਹੋਇਆ, ਉਹ ਕਿਹੋ ਜਿਹਾ ਕਲਰ ਸੀਗਾ?
ਹੂੰ।
ਇਹ ਤਾਂ ਲਿਆ ਹੋਇਆ ਸੀ, ਲਿਆ ਹੋਇਆ ਆਪਾਂ ਉਹ ਚ ਨਹੀਂ ਲਿਆ ਸੀਗਾ ਇਹ।
ਕਿਹੜਾ?
बहुत सुपर चीज है ये। अभी ये नया ट्रेंड है, ये देखो, देखिए मैम।
ਇਹਦੇ ਨਾਲ ਤਾਂ ਤੂੰ ਲੈ ਗਈ ਸੀ ਨਾ?
हाँ, उसकी फिनिशिंग अलग है, इसकी
ਹੂੰ।
ਕਿਹੜਾ ਕਲਰ ਲੈ
अलग है।
ਮੇਰੇ ਹੱਥ ਤਾਂ ਉਹ ਵਾਲਾ ਵਾ, ਜਿਹੜਾ ਉਹ
ਗਈ ਸੀ ਤੂੰ?
आप जो ले गए हो मैम,
ਲਵੈਂਡਰ ਕਲਰ ਉਹ।
ਉੱਪਰ ਵਾਲਾ, ਹਾਂ।
ਹਾਂ,
हाँ ये लेके गए ना, ये वाला, ये
ਬਹੁਤ ਸੋਹਣਾ ਲੱਗਦਾ ਉਹ।
ਬਹੁਤ ਸੋਹਣਾ ਲੱਗਦਾ। ਇਹ ਫਰਾਕ ਬਣਵਾਈ ਹੈ ਤੂੰ?
ਹੂੰ।
ये शर्ट करके ना, और ये इसका आ गया प्लेन भी है और ये वाला भी बॉटम है। ऐसे भी आप कुछ बना सकते हो, full party wear look.
Shirt bottom two piece, अगर प्लेन के साथ चाहिए वो भी मिल जाएगा।
प्लेन भी है, प्लेन के साथ थोड़ा।
ये कितने का सूट हो जाएगा भैया?
ये 1250 की शर्ट है, ऑर्गेन्जा हैंड वर्क, ऑर्गेन्जा पे है ये।
लीजिए, देखिए जी कलर कितना बेहतरीन कलर है ये। हाँ।
ਇਹਦੀ ਸ਼ਰਟ ਕਿੰਨੇ ਦੀ ਪੜੇਗੀ?
ये देखो, एक बंदा और बेच रहा है, वो 1200 की शर्ट दे रहा है, आपा दे रहे 950। हमें क्या है ना, हमें तो मार्जिन कम चाहिए, सेलिंग ज़्यादा है हमें। हम ज़्यादा मैचिंग इसके साथ कंट्रास्ट होएगी। कर दे। कौन सा कलर अच्छा लगेगा इस पर? चाहे तो ये जामनी सा कलर ले लीजिए।
ਹੂੰ।
ਇਹ ਤਾਂ
है ना?
ਹਾਂ, ਇਹ ਤਾਂ ਬਹੁਤ ਡਿਫਰੈਂਟ ਆ ਕਾਲੇ, ਉਹ ਤੂੰ ਵਰਕ ਕਰਵਾਏਂਗੀ ਤਾਂ ਬਹੁਤ ਸੋਹਣੀ ਚੀਜ਼ ਬਣ ਜੂ।
जो आपको सही लगे
ਇਹ ਤੇ ਵਰਕ ਨਹੀਂ ਮੈਂ ਕਰਾਉਂਦੀ।
ਹਾਂ।
ਇਹਦੇ ਤੇ ਮੈਂ ਲੈਸ ਲਗਵਾ ਕੇ ਨਾ ਲੈਸਾਂ ਉਹ ਰੈਡੀ ਕਰਾਉ ਬਾਹਾਂ ਤੇ ਤੇ ਪੱਲੇ ਤੇ।
ਲਮਕਣੀਆਂ ਲੈਸਾਂ।
शिमर में।
ਤੂੰ ਦੇਖੀ ਕਿੰਨੀ
पन्नी।
कल उनका 1.5 लाख रुपए का बिल बना हुआ है इस चीज़ का। ये एक्स्ट्रा मैं इसलिए लाया था 5-5 मीटर कि प्लेन अगर अपने पास बच गया तो हम दे देंगे।
ये 3200 का रेडी हुआ? 3200 का।
में रेडी हुआ है ये।
ਚਲੋ ਜੀ, ਆਪਾਂ ਚੱਲ ਪਏ ਵਾਪਸ। ਆਪਾਂ ਚੱਲ ਪਏ ਹਾਂ ਵਾਪਸ। ਠੰਡ ਹੋ ਗਈ ਬਹੁਤ ਜ਼ਿਆਦਾ, ਟਾਈਮ ਹੋ ਗਿਆ 4, ਕਿੰਨੇ, 4:30 ਹੋ ਗਏ, 4 ਵੱਜ ਗਏ। ਆਪਾਂ ਘਰ ਨੂੰ ਵਾਪਸ ਚੱਲ ਪਏ। ਅੱਜ ਮਲੇਰਕੋਟਲੇ ਦਾ ਤੇਲੀ ਵਾਲਾ ਬਾਜ਼ਾਰ ਜਾਂਦਾ ਸਾਰਾ। ਦੇਖੋ ਰੋਡ ਤੇ ਜਾਂਦੀ। ਠੰਡ ਬਹੁਤ ਹੋ ਗਈ ਜੀ, ਹਵਾ ਚੱਲੀ ਆ। ਘਰੋਂ ਫੋਨ ਆਉਣ ਲੱਗ ਗਏ, ਸਾਨੂੰ ਗਾਲਾਂ ਪਈ ਜਾਂਦੀਆਂ ਨੇ, ਕਹਿੰਦੇ ਆਈਆਂ ਨਹੀਂ ਤੱਕ। ਟਾਈਮ ਲੱਗ ਗਿਆ ਉੱਥੇ ਕਿਉਂਕਿ ਤੇਲੀ ਵਾਲੇ। ਲਓ ਜੀ, ਬਿਸਤਰੇ ਲੱਗ ਗਏ ਸਾਰਿਆਂ ਦੇ ਬਰਾਂਡੇ ਦੇ ਵਿੱਚ। ਸਾਰੀਆਂ ਬੀਬੀਆਂ ਇੱਕ ਥਾਂ ਇਕੱਠੀਆਂ ਹੋਣਗੀਆਂ।
ਐਸ ਲੋਟ ਨੂੰ ਡਾ ਲੈਂਦੇ, ਸੋਹਣੇ ਵੀ ਲੱਗਦੇ। ਕਿਵੇਂ? ਐਸ ਲੋਟ ਨੂੰ ਤੂੰ ਵਿਚਾਲੇ ਡਾ ਲੈ, ਮੈਂ ਇੱਥੇ ਡਾ ਲੈਣੀ।
ਮੇਰਾ ਦੁੱਧ ਨਾ ਡੋਲ੍ਹ ਦੀਂ ਕਾਲੇ।
ਨਹੀਂ ਗਗਨ,
ਮੋਟਰ ਚੱਲਦੀ ਆ।
ਬਦਤਮੀਜ਼। ਉੱਤੋਂ ਮੋਹ ਪਿਆ।
ਆ ਕੁਰਸੀ ਦੇਖੀ ਕਿੱਥੇ ਲਾਈ। ਹੁਣ ਐਂ ਡਏ ਫਿਰ ਐਂ ਤਾਂ ਰੰਗਾ ਰੁਕ ਜਾ ਕਰੂ ਨਾ। ਹੁਣ ਇਹਨੇ ਆਪਦਾ ਪਾਠ ਕਰਨ ਬਹਿ ਜਾਣਾ, ਥੱਲੇ ਲਾ ਲੈਂਦੀ ਆ ਗਰਦਨ, ਘਰਾੜੇ ਮਾਰੇ।
ਸਹੀ ਗੱਲ ਆ।